ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਭੂਆ ਦੀ ਕੁੜੀ ਨਾਲ ਇਹ ਕੰਮ। ਆਓ ਸੁਣਦੇ ਹਾਂ ਇਹ ਇੱਕ ਸੱਚੀ ਘਟਨਾ। ਇੱਕ ਮੁੰਡਾ ਜਿਸ ਦਾ ਨਾਮ ਅਜੀਤ ਸੀ। ਜੇਕਰ ਉਸ ਦੀ ਉਮਰ ਦੀ ਗੱਲ ਕਰੀਏ ਤਾਂ ਉਸ ਦੀ ਉਮਰ ਲਗਭਗ 24 ਸਾਲ ਸੀ। ਦੋਸਤੋ, ਇੱਕ ਦਿਨ ਅਜੀਤ ਆਪਣੀ ਭੂਆ ਦੇ ਘਰ ਜਾਂਦਾ ਹੈ ਅਤੇ ਉੱਥੇ ਜਾਣ ਤੋਂ ਬਾਅਦ ਉਸ ਦੀ ਮੁਲਾਕਾਤ ਆਪਣੀ ਭੂਆ ਦੀ ਧੀ ਨਾਲ ਹੁੰਦੀ ਹੈ, ਜਿਸ ਦਾ ਨਾਮ ਅੰਜਲੀ ਹੈ। ਦੋਸਤੋ, ਜੇਕਰ ਮੈਂ ਅੰਜਲੀ ਦੀ ਉਮਰ ਦੀ ਗੱਲ ਕਰਾਂ ਤਾਂ ਉਹ ਲਗਭਗ 21 ਸਾਲ ਦੀ ਸੀ ਅਤੇ ਉਹ ਦੇਖਣ ਵਿੱਚ ਬਹੁਤ ਸੋਹਣੀ ਸੀ। ਅਜੀਤ ਨੂੰ ਉੱਥੇ ਲਗਭਗ 1 ਜਾਂ 2 ਦਿਨਾਂ ਵਿੱਚ ਹੀ ਆਪਣੀ ਭੂਆ ਦੀ ਧੀ ਅੰਜਲੀ ਨਾਲ ਪਿਆਰ ਹੋ ਜਾਂਦਾ ਹੈ। ਦੋਸਤੋ, ਉਸ ਤੋਂ ਬਾਅਦ ਦੋਵੇਂ ਇੱਕ ਦੂਜੇ ਨਾਲ ਗੱਲਾਂ ਕਰਦੇ ਹਨ। ਸਮਾਂ ਬੀਤਦਾ ਹੈ, ਲਗਭਗ 5 ਦਿਨ ਬੀਤ ਜਾਂਦੇ ਹਨ। ਉਹ ਇੱਕ ਦੂਜੇ ਨੂੰ ਕਈ ਵਾਰ ਮਿਲਦੇ ਵੀ ਹਨ, ਪਰ ਦੋਸਤੋ, ਅੰਤ ਵਿੱਚ ਅਜੀਤ ਦੇ ਫੁੱਫੜ ਨੂੰ ਇਸ ਬਾਰੇ ਪਤਾ ਲੱਗਦਾ ਹੈ ਕਿ ਮੇਰਾ ਭਤੀਜਾ ਮੇਰੀ ਹੀ ਧੀ ਨਾਲ ਅਜਿਹਾ ਕਰ ਰਿਹਾ ਹੈ। ਉਸ ਤੋਂ ਬਾਅਦ ਅਜੀਤ ਦਾ ਚਾਚਾ ਅਜੀਤ ਨਾਲ ਕੁਝ ਅਜਿਹਾ ਕਰਦਾ ਹੈ ਜਿਸ ਦੀ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ। ਆਖਰਕਾਰ ਦੋਸਤੋ, ਅਜੀਤ ਨੇ ਆਪਣੀ ਭੂਆ ਦੀ ਧੀ ਨਾਲ ਕੀ ਕੀਤਾ ਅਤੇ ਉਸ ਤੋਂ ਬਾਅਦ ਉਸ ਨਾਲ ਕੀ ਹੋਇਆ, ਫੁੱਫੜ ਜੀ ਨੇ ਅਜੀਤ ਨਾਲ ਜੋ ਵੀ ਕੀਤਾ, ਸਭ ਕੁਝ ਤੁਹਾਨੂੰ ਵਿਸਥਾਰ ਵਿੱਚ ਦੱਸਿਆ ਜਾਵੇਗਾ। ਇਸ ਲਈ ਦੋਸਤੋ, ਵੀਡੀਓ ਪੂਰੀ ਦੇਖੋ। ਵੀਡੀਓ ਸ਼ੁਰੂ ਕਰਦੇ ਹਾਂ, ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਛੋਟੀ ਜਿਹੀ ਬੇਨਤੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਦਰਅਸਲ ਜੋ ਕਹਾਣੀ ਮੈਂ ਸ਼ੁਰੂ ਕਰਨ ਜਾ ਰਹੀ ਹਾਂ, ਉਹ ਇੱਕ ਸੱਚੀ ਘਟਨਾ ਹੈ। ਦੋਸਤੋ, ਇਹ ਕਹਾਣੀ ਦਿੱਲੀ ਸ਼ਹਿਰ ਤੋਂ ਸ਼ੁਰੂ ਹੁੰਦੀ ਹੈ। ਦਿੱਲੀ ਸ਼ਹਿਰ ਦੇ ਅੰਦਰ ਅਜੀਤ ਨਾਮ ਦਾ ਇੱਕ ਮੁੰਡਾ ਰਹਿੰਦਾ ਹੈ। ਉਸ ਸਮੇਂ ਅਜੀਤ ਦੀ ਉਮਰ ਲਗਭਗ 24 ਸਾਲ ਸੀ। ਜਿਸ ਘਟਨਾ ਬਾਰੇ ਮੈਂ ਤੁਹਾਨੂੰ ਸਭ ਦੱਸ ਰਹੀ ਹਾਂ, ਇਹ ਘਟਨਾ 13 ਜੂਨ 2025 ਦੀ ਹੈ। ਅਜੀਤ ਦੀ ਭੂਆ ਦਿੱਲੀ ਸ਼ਹਿਰ ਵਿੱਚ ਹੀ ਇੱਕ ਹੋਰ ਕਲੋਨੀ ਵਿੱਚ ਰਹਿੰਦੀ ਸੀ। ਅਜੀਤ ਆਪਣੇ ਘਰ ਬੋਰ ਹੋ ਰਿਹਾ ਸੀ, ਇਸ ਲਈ ਅਜੀਤ ਆਪਣੀ ਭੂਆ ਦੇ ਘਰ ਜਾਣ ਦੀ ਸੋਚਦਾ ਹੈ। ਉਸ ਤੋਂ ਬਾਅਦ ਅਜੀਤ ਆਪਣੇ ਕੁਝ ਕੱਪੜੇ ਪੈਕ ਕਰਦਾ ਹੈ। ਅਜੀਤ ਨੇ ਸੋਚਿਆ ਕਿ ਸ਼ਾਇਦ ਮੈਂ ਆਪਣੀ ਭੂਆ ਦੇ ਘਰ ਲਗਭਗ 7 ਦਿਨ ਰਹਾਂਗਾ। ਸਿੱਧਾ ਆਪਣੀ ਭੂਆ ਦੇ ਘਰ ਜਾਣ ਤੋਂ ਬਾਅਦ ਉਹ ਉੱਥੇ ਆਪਣੇ ਦੋਸਤਾਂ ਨੂੰ ਮਿਲਦਾ ਹੈ ਅਤੇ ਅੰਤ ਵਿੱਚ ਉਸ ਦੀ ਮੁਲਾਕਾਤ ਅੰਜਲੀ ਨਾਲ ਹੁੰਦੀ ਹੈ, ਜੋ ਕਿ ਲਗਭਗ 21 ਸਾਲ ਦੀ ਸੀ ਅਤੇ ਉਹ ਦੇਖਣ ਵਿੱਚ ਬਹੁਤ ਸੁੰਦਰ ਸੀ। ਅਜੀਤ ਆਪਣੀ ਭੂਆ ਦੀ ਧੀ ਅੰਜਲੀ ਨੂੰ ਬਹੁਤ ਸਮੇਂ ਬਾਅਦ ਦੇਖ ਰਿਹਾ ਸੀ। ਜਦੋਂ ਉਸ ਦੀ ਸੁੰਦਰਤਾ ਅਜੀਤ ਦੇ ਸਾਹਮਣੇ ਆਉਂਦੀ ਹੈ ਤਾਂ ਅਜੀਤ ਆਪਣੀ ਭੂਆ ਦੀ ਧੀ ਯਾਨੀ ਅੰਜਲੀ ਲਈ ਦੀਵਾਨਾ ਹੋ ਜਾਂਦਾ ਹੈ। ਅਜੀਤ ਦੇ ਫੁੱਫੜ ਦਾ ਕਾਰੋਬਾਰ ਬਹੁਤ ਵੱਡਾ ਸੀ, ਯਾਨੀ ਕਿ ਅਜੀਤ ਦੇ ਫੁੱਫੜ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ। ਕੰਮਕਾਰ ਦੇ ਸਿਲਸਿਲੇ ਵਿੱਚ ਜ਼ਿਆਦਾਤਰ ਸਮਾਂ ਅਜੀਤ ਦਾ ਫੁੱਫੜ ਬਾਹਰ ਹੀ ਰਹਿੰਦਾ ਸੀ। ਅਜੀਤ ਦੀ ਨਜ਼ਰ ਸਿਰਫ ਅੰਜਲੀ ਤੇ ਹੀ ਸੀ। ਉਹ ਆਪਣੇ ਮਨ ਵਿੱਚ ਅੰਜਲੀ ਨੂੰ ਲੁਭਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਪਰ ਅਜੀਤ ਅੰਜਲੀ ਨੂੰ ਕੁਝ ਕਹਿ ਨਹੀਂ ਸੀ ਸਕਿਆ। ਕੁਝ ਦਿਨਾਂ ਬਾਅਦ ਰਾਤ ਨੂੰ ਅਜੀਤ ਅਤੇ ਅੰਜਲੀ ਦੋਵੇਂ ਇੱਕੋ ਕਮਰੇ ਵਿੱਚ ਸੌਣ ਲੱਗ ਪੈਂਦੇ ਹਨ। ਹੁਣ ਤੱਕ ਅੰਜਲੀ ਦੇ ਮਾਤਾ-ਪਿਤਾ ਨੂੰ ਕੁਝ ਵੀ ਨਹੀਂ ਪਤਾ ਸੀ। ਉਹਨਾਂ ਨੂੰ ਵਿਸ਼ਵਾਸ ਵੀ ਨਹੀਂ ਸੀ ਕਿ ਅਜੀਤ ਉਹਨਾਂ ਦੀ ਧੀ ਨਾਲ ਅਜਿਹਾ ਕਰ ਸਕਦਾ ਹੈ। ਇੱਕ ਰਾਤ ਅਜੀਤ ਆਪਣੀ ਭੂਆ ਦੀ ਧੀ ਅੰਜਲੀ ਨਾਲ ਸੌਂ ਰਿਹਾ ਸੀ, ਜਦੋਂ ਅਚਾਨਕ ਉਹ ਆਪਣੀ ਜਗ੍ਹਾ ਤੋਂ ਖੜ੍ਹਾ ਹੋ ਗਿਆ ਅਤੇ ਉਸ ਨੂੰ ਕਹਿਣ ਲੱਗਦਾ ਹੈ ਕਿ ਅੰਜਲੀ, ਤੂੰ ਬਹੁਤ ਸੋਹਣੀ ਹੈ, ਮੈਂ ਆਪਣੀ ਜ਼ਿੰਦਗੀ ਵਿੱਚ ਕਦੇ ਤੇਰੇ ਵਰਗੀ ਕੁੜੀ ਨਹੀਂ ਦੇਖੀ। ਇਹ ਸੁਣ ਕੇ ਅੰਜਲੀ ਜਵਾਬ ਦਿੰਦੀ ਹੈ ਕਿ ਕੀ ਮੈਂ ਸੱਚੀ ਸੋਹਣੀ ਹਾਂ? ਅਤੇ ਉਸ ਤੋਂ ਬਾਅਦ ਉਹਨਾਂ ਦੋਹਾਂ ਦੀਆਂ ਗੱਲਾਂ ਵਧਣ ਲੱਗਦੀਆਂ ਹਨ ਅਤੇ ਅਜੀਤ ਆਪਣੀ ਭੂਆ ਜੀ ਦੀ ਧੀ ਯਾਨੀ ਅੰਜਲੀ ਨੂੰ ਪ੍ਰਪੋਜ਼ ਕਰ ਦਿੰਦਾ ਹੈ। ਮੈਨੂੰ ਨਹੀਂ ਪਤਾ ਦੋਸਤੋ, ਅੰਜਲੀ ਨੇ ਆਪਣਾ ਦਿਮਾਗ ਵਰਤਿਆ ਸੀ ਜਾਂ ਨਹੀਂ। ਉਸਨੇ ਇਹ ਨਹੀਂ ਸੋਚਿਆ ਸੀ ਕਿ ਉਹ ਮੇਰੇ ਮਾਮੇ ਦਾ ਮੁੰਡਾ ਹੈ, ਮੈਂ ਉਸ ਨਾਲ ਅਜਿਹਾ ਕੁਝ ਨਹੀਂ ਕਰ ਸਕਦੀ। ਪਰ ਦੋਸਤੋ, ਤੁਹਾਨੂੰ ਅੱਜ ਕੱਲ੍ਹ ਕੁੜੀਆਂ ਅਤੇ ਮੁੰਡਿਆਂ ਬਾਰੇ ਪਤਾ ਹੀ ਹੈ। ਫਿਰ ਅੰਜਲੀ ਆਪਣੇ ਮਾਮੇ ਦੇ ਮੁੰਡੇ ਨਾਲ ਘੁਲ ਮਿਲ ਜਾਂਦੀ ਹੈ। ਉਸ ਤੋਂ ਬਾਅਦ ਅਜੀਤ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਉਹਨਾਂ ਵਿਚਕਾਰ ਪਿਆਰ ਭਰੀਆਂ ਗੱਲਾਂ ਹੋਣ ਲੱਗ ਪੈਂਦੀਆਂ ਹਨ। ਰਾਤ ਨੂੰ ਇੱਕੋ ਕਮਰੇ ਵਿੱਚ ਸੌਂਦੇ ਸਨ ਅਤੇ ਦਿਨ ਰਾਤ ਪਿਆਰ ਦੀਆਂ ਗੱਲਾਂ ਕਰਦੇ ਰਹਿੰਦੇ ਹਨ। ਲਗਭਗ 6-7 ਦਿਨ ਲੰਘ ਜਾਂਦੇ ਹਨ ਅਤੇ ਅੰਤ ਵਿੱਚ ਦੋਸਤੋ, ਅੰਜਲੀ ਦੀ ਮਾਂ ਅੰਜਲੀ ਅਤੇ ਅਜੀਤ ਨੂੰ ਦੋਵਾਂ ਨੂੰ ਇਕੱਠੇ ਫੜ ਲੈਂਦੀ ਹੈ, ਉਹ ਵੀ ਬਹੁਤ ਗਲਤ ਹਾਲਤ ਵਿੱਚ। ਜਦੋਂ ਅੰਜਲੀ ਦੀ ਮਾਂ ਦੀ ਨਜ਼ਰ ਅਜੀਤ ਅਤੇ ਅੰਜਲੀ ਤੇ ਪੈਂਦੀ ਹੈ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਉਸਨੇ ਆਪਣੀ ਜ਼ਿੰਦਗੀ ਵਿੱਚ ਕਦੇ ਨਹੀਂ ਸੋਚਿਆ ਸੀ ਕਿ ਮੇਰਾ ਆਪਣਾ ਭਤੀਜਾ ਮੇਰੀ ਧੀ ਨਾਲ ਇਸ ਤਰ੍ਹਾਂ ਦਾ ਕੰਮ ਕਰੇਗਾ। ਉਸ ਨੂੰ ਬਹੁਤ ਗੁੱਸਾ ਆਉਂਦਾ ਹੈ। ਅੰਜਲੀ ਦੀ ਮਾਂ ਆਪਣੇ ਪਤੀ ਨੂੰ ਸਾਰੀ ਗੱਲ ਦੱਸ ਦਿੰਦੀ ਹੈ ਕਿ ਅਜੀਤ ਸਾਡੀ ਧੀ ਨਾਲ ਇਸ ਤਰ੍ਹਾਂ ਕੰਮ ਕਰ ਰਿਹਾ ਸੀ। ਜਿਵੇਂ ਹੀ ਅਜੀਤ ਦਾ ਫੁੱਫੜ ਇਹ ਸੁਣਦਾ ਹੈ, ਉਹ ਗੁੱਸੇ ਵਿੱਚ ਆ ਜਾਂਦਾ ਹੈ ਅਤੇ ਇੱਕ ਬਹੁਤ ਵੱਡਾ ਫੈਸਲਾ ਲੈਂਦਾ ਹੈ। ਉਹ ਉਸ ਨਾਲ ਕੁਝ ਬਹੁਤ ਵੱਡਾ ਕੁਝ ਕਰਨ ਦੀ ਸੋਚਦਾ ਹੈ। ਉਹ ਅਜੀਤ ਨੂੰ ਖਤਮ ਕਰਨ ਲਈ ਬਹੁਤ ਹੀ ਬੁਰਾ ਤਰੀਕਾ ਸੋਚਦਾ ਹੈ ਅਤੇ ਉਸ ਨੂੰ ਖਤਮ ਕਰ ਵੀ ਦਿੰਦਾ ਹੈ। ਅੱਜਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ। ਸਹੀ ਜਾਣਕਾਰੀ ਤੁਰੰਤ ਸਹੀ ਸਮੇਂ ਤੇ ਪਤਾ ਲੱਗ ਜਾਂਦੀ ਹੈ ਅਤੇ ਖਬਰ ਤੁਰੰਤ ਲੀਕ ਹੋ ਜਾਂਦੀ ਹੈ ਅਤੇ ਸਾਰੇ ਦੇਸ਼ ਵਿੱਚ ਫੈਲ ਜਾਂਦੀ ਹੈ। ਹੋ ਸਕਦਾ ਹੈ ਕਿ ਤੁਸੀਂ ਸਾਰਿਆਂ ਨੇ ਇਹ ਅਜੇ ਤੱਕ ਨਾ ਸੁਣਿਆ ਹੋਵੇ, ਪਰ ਤੁਹਾਨੂੰ ਖੋਜ ਕਰਕੇ ਦੇਖਣਾ ਚਾਹੀਦਾ ਹੈ। ਤੁਹਾਨੂੰ ਇੱਕ 24 ਸਾਲ ਦਾ ਮੁੰਡਾ ਜ਼ਰੂਰ ਮਿਲੇਗਾ ਜੋ ਆਪਣੀ ਭੂਆ ਦੀ ਧੀ ਨਾਲ ਗਲਤ ਕੰਮ ਕਰਦਾ ਸੀ, ਜੋ ਕਿ ਬਿਲਕੁਲ ਹੀ ਗਲਤ ਗੱਲ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਸਮਝ ਗਏ ਹੋਵੋਗੇ ਕਿ ਵੀਡੀਓ ਨੂੰ ਪ੍ਰਮੋਟ ਕਰਨ ਦਾ ਸਾਡਾ ਉਦੇਸ਼ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਹੈ, ਸਗੋਂ ਤੁਹਾਨੂੰ ਜਾਗਰੂਕ ਕਰਨਾ ਹੈ ਤਾਂ ਜੋ ਤੁਹਾਡੇ ਨਾਲ ਅਜਿਹਾ ਕਦੇ ਨਾ ਹੋਵੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ।